ਬਰਗਾੜੀ ਬੇਅਦਬੀ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਪ੍ਰਦੀਪ ਕਲੇਰ ਨਾਂ ਦਾ ਇੱਕ ਕਥਿਤ ਡੇਰਾ ਪ੍ਰੇਮੀ ਅਤੇ ਬੇਅਦਬੀ ਮਾਮਲਿਆਂ ਦਾ ਮੁੱਖ ਸਾਜ਼ਿਸ਼ਘਾੜਾ ਦੱਸਿਆ ਜਾਂਦਾ ਗ੍ਰਿਫਤਾਰ ਕਰ ਲਿਆ ਗਿਆ। ਅਯੁੱਧਿਆ ਤੋਂ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇਸ ਮਾਮਲੇ ਨੂੰ ਲੈ ਕੇ ਸਿੱਧੇ ਇਲਜ਼ਾਮ ਲੱਗੇ ਨੇ ਕਿ ਬੁਰਜ ਜਵਾਹਰ ਸਿੰਘ ਵਾਲਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਕੀਤੇ ਗਏ ਤੇ ਉਹਨਾਂ ਦੇ ਅੰਗ ਪਾੜ ਕੇ ਜੋ ਸੜਕਾਂ ਤੇ ਖਿਲਾਰੇ ਗਏ, ਉਸ ਦੇ ਇਲਜ਼ਾਮ ਇਸ ਪ੍ਰਦੀਪ ਕਲੇਰ ਦੇ ਉੱਤੇ ਲਗਾਏ ਗਏ ਨੇ, ਜਦਕਿ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਉਦੋਂ ਕੀਤਾ ਗਿਆ, ਐਸਆਈਟੀ ਦੇ ਵੱਲੋਂ ਗ੍ਰਿਫਤਾਰ ਹੋਇਆ ਔਰ ਐਸਆਈਟੀ ਉਸ ਵੇਲੇ ਹਰਕਤ ਵਿੱਚ ਆਈ ਜਦੋਂ ਫੋਟੋਜ਼ ਵਾਇਰਲ ਹੋਈਆਂ। ਯੂਪੀ ਦੇ ਇੱਕ ਮਿਨਿਸਟਰ ਦੇ ਵੱਲੋਂ ਇਹ ਫੋਟੋਜ਼ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ। ਅਯੁੱਧਿਆ ਦੇ ਵਿੱਚ ਲੰਗਰ ਦੀ ਸੇਵਾ ਕਰ ਰਿਹਾ ਸੀ ਪ੍ਰਦੀਪ ਕਲੇਰ। ਜਦੋਂ ਫੋਟੋਜ਼ ਸਾਹਮਣੇ ਆਈਆਂ, ਜਦੋਂ ਚਰਚਾ ਹੋਣ ਲੱਗੀ ਤੇ ਐਸਆਈਟੀ ਵੀ ਹਰਕਤ ਵਿੱਚ ਆਈ ਔਰ ਫੌਰੀ ਤੌਰ ਦੇ ਉੱਤੇ ਟੀਮ ਭੇਜ ਦਿੱਤੀ ਗਈ ਅਯੁੱਧਿਆ। ਅਯੁੱਧਿਆ ਜਾ ਕੇ ਪ੍ਰਦੀਪ ਕਲੇਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੇਅਦਬੀ ਮਾਮਲਿਆਂ ਨੂੰ ਲੈ ਕੇ ਇਨਸਾਫ ਦੀ ਗੱਲ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ, ਪਰ ਹੁਣ ਐਸਆਈਟੀ ਦੇ ਹੱਥ ਇੱਕ ਵੱਡਾ ਸੁਰਾਗ ਲੱਗਿਆ, ਜਿਸ ਤੋਂ ਬਾਅਦ ਗ੍ਰਿਫਤਾਰੀ ਹੋਈ ਹੈ। ਐਸਆਈਟੀ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦੇ ਉੱਤੇ ਵੱਡੇ ਇਲਜ਼ਾਮ ਨੇ। ਅਚਾਨਕ ਫੋਟੋਜ਼ ਵਾਇਰਲ ਹੋਈਆਂ, ਕਈ ਦਿਨਾਂ ਦੇ ਉੱਤੋਂ ਇਹ ਫੋਟੋਜ਼ ਵਾਇਰਲ ਕੀਤੀਆਂ ਜਾ ਰਹੀਆਂ ਸੀ। ਫੋਟੋਜ਼ ਦੇ ਬਾਰੇ ਦੇ ਵਿੱਚ ਚਰਚਾ ਚੱਲਦੀ ਪਈ ਸੀ, ਪ੍ਰਦੀਪ ਕਲੇਰ ਦੇ ਬਾਰੇ ਚਰਚਾ ਚੱਲਦੀ ਪਈ ਸੀ, ਜਿਸ ਤੋਂ ਬਾਅਦ ਹੁਣ ਅਚਾਨਕ ਗ੍ਰਿਫਤਾਰੀ ਦੀ ਖਬਰ ਸਾਹਮਣੇ ਆਈ ਹੈ। ਐਸਆਈਟੀ ਹਰਕਤ ਦੇ ਵਿੱਚ ਆਉਂਦੀ ਨਜ਼ਰ ਆ ਰਹੀ ਹੈ। ਐਸਆਈਟੀ ਦੇ ਮੁਖੀ ਏਡੀਜੀਪੀ ਐਸਪੀਐਸ ਪਰਮਾਰ ਅਤੇ ਜਲੰਧਰ ਦਿਹਾਤੀ ਦੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਦੇ ਵੱਲੋਂ ਫੌਰੀ ਤੌਰ ਦੇ ਉੱਤੇ ਇਸ ਉੱਤੇ ਐਕਸ਼ਨ ਕੀਤਾ ਗਿਆ ਔਰ ਟੀਮ ਭੇਜ ਕੇ ਗ੍ਰਿਫਤਾਰ ਕਰ ਲਿਆ ਗਿਆ। ਪ੍ਰਦੀਪ ਕਲੇਰ ਅਯੁੱਧਿਆ ਦੇ ਵਿੱਚ ਇਸ ਵੇਲੇ ਮੌਜੂਦ ਸੀ, ਅਯੁੱਧਿਆ ਤੋਂ ਗ੍ਰਿਫਤਾਰ ਕੀਤਾ ਗਿਆ ਆ। ਅਯੁੱਧਿਆ ਦੇ ਵਿੱਚ ਲੰਗਰ ਵਰਤਾਉਣ ਦੀ ਸੇਵਾ ਕਰਦਾ ਪਿਆ ਸੀ ਪ੍ਰਦੀਪ ਕਲੇਰ। ਇਲਜ਼ਾਮ ਬੇਅਦਬੀ ਦੇ ਨੇ, ਡੇਰਾ ਪ੍ਰੇਮੀ ਦੱਸਿਆ ਜਾਂਦਾ ਪ੍ਰਦੀਪ ਕਲੇਰ ਔਰ ਇਲਜ਼ਾਮ ਲਗਾਏ ਗਏ ਨੇ ਬੇਅਦਬੀ ਦੇ। ਬੇਅਦਬੀ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਗੁਰਦੁਆਰਾ ਸਾਹਿਬ ਤੋਂ ਚੋਰੀ ਹੋਏ ਸਰੂਪ ਦੇ ਅੰਗ ਪਾੜ ਕੇ ਸੱਟਣ ਦੇ, ਗਲੀਆਂ ਦੇ ਵਿੱਚ ਸੱਟਣ ਦੇ ਇਲਜ਼ਾਮ ਨੇ ਔਰ ਇਲਜ਼ਾਮ ਇਤਰਾਜ਼ਯੋਗ ਨਾਅਰੇ ਦੀਵਾਰਾਂ ਦੇ ਉੱਤੇ ਲਿਖਣ ਦੇ ਵੀ ਨੇ। ਖੈਰ, ਇਹਨਾਂ ਇਲਜ਼ਾਮਾਂ ਦੇ ਆਧਾਰ ਦੇ ਉੱਤੇ ਗ੍ਰਿਫਤਾਰ ਕੀਤਾ ਗਿਆ ਐਸਆਈਟੀ ਦੇ ਵੱਲੋਂ ਔਰ ਇਸ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ, ਇਹ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ cm bhagwant mann ਨੂੰ ਵੀ ਇਸ ਬਾਰੇ ਨੋਟੀਫਿਕੇਸ਼ਨ ਦੇ ਦਿੱਤੀ ਗਈ ਹੈ, ਜਾਣਕਾਰੀ ਦੇ ਦਿੱਤੀ ਗਈ ਹੈ, ਇਹ ਵੀ ਦੱਸਿਆ ਗਿਆ। ਔਰ ਜਾਣਕਾਰੀ ਇੱਥੋਂ ਤੱਕ ਸਾਹਮਣੇ ਆ ਰਹੀ ਹੈ ਕਿ cm bhagwant mann ਨੇ ਐਸਆਈਟੀ ਮੁਖੀ ਅਤੇ ਐਸਆਈਟੀ ਦੇ ਮੈਂਬਰਾਂ ਨੂੰ ਇਸ ਬਾਰੇ 'ਚ ਸ਼ਾਬਾਸ਼ੀ ਵੀ ਦਿੱਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਕਾਫੀ ਦੇਰ ਤੋਂ ਪ੍ਰਦੀਪ ਕਲੇਰ ਦੀਆਂ ਪੈੜਾਂ ਨੱਪ ਰਹੀ ਸੀ ਔਰ ਗ੍ਰਿਫਤਾਰੀ ਤੋਂ ਬਾਅਦ ਹੁਣ ਬਹੁਤ ਸਾਰੀਆਂ ਪਰਤਾਂ ਖੁੱਲ੍ਹਣ ਦੀ ਖਬਰ ਕਿਤੇ ਨਾ ਕਿਤੇ ਸਾਹਮਣੇ ਆਉਣ ਲੱਗੀ ਹੈ ਕਿ ਇਸ ਨਾਲ ਬਹੁਤ ਸਾਰੀਆਂ ਪਰਤਾਂ ਬੇਅਦਬੀ ਮਾਮਲੇ ਦੀਆਂ ਖੁੱਲ੍ਹ ਸਕਦੀਆਂ ਨੇ। ਜੋ ਵੀ ਹੋਏਗਾ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਖੁਲਾਸਾ ਹੋਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.